ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਵੇ ਹਾਂ ਸ਼ੰਭੂ ਬਾਰਡਰ ਤੇ ਜੀ। ਆਪਾਂ ਸ਼ੰਭੂ ਬਾਰਡਰ ਤੇ ਆਏ ਇਹ ਦੇਖੋ ਜੀ, ਅਲੂਆ ਪਿੰਡ ਉੜਦਣ ਪੁਰਾਣਾ ਰਾਜਪੁਰਾ ਜੀ। ਲੰਗਰ ਤੇ ਆਏ ਹੋਏ ਆ ਜੀ ਲੰਗਰ ਮਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਬਾਬਾ ਜੀ, ਕਿਆ ਬਣਦਾ ਜੀ?
ਚੜ੍ਹਦੀ ਕਲਾ ਜੀ। ਬਸ ਲੰਗਰ ਕੀ ਕਰ ਰਹੇ ਆ ਜੀ ਸੇਵਾ।
ਹਾਂਜੀ।
ਚੜ੍ਹਦੀ ਕਲਾ ਮਾ ਕਿਸਾਨ ਦਾ ਦਾਤਾ, ਕਿਸਾਨ ਮੰਗਦਾ ਨਹੀਂ, ਇੱਕ ਹਾਥੀ ਤੇ ਲੈ ਕੇ ਕੀੜੀ ਤੱਕ ਰਿਜ਼ਕ ਦੇ ਰਿਹਾ, ਬੰਦੇ ਨੂੰ ਤਾਂ ਦੇਣਾ ਹੀ ਦੇਣਾ।
ਹਾਂਜੀ।
ਇਹ ਸਰਕਾਰਾਂ ਜਿਹੜੀਆਂ ਕਿਸਾਨ ਨੂੰ ਕੁਚਲਣਾ ਚਾਹੁੰਦੀਆਂ, ਪਰ ਕਿਸਾਨ ਨਹੀਂ ਕੁਚਲਿਆ ਜਾਂਦਾ, ਉਹ ਪਰਮਾਤਮਾ ਕਿਸਾਨ ਦੇ ਬੱਲ ਬੱਲੇ ਬਈ।
ਹਾਂਜੀ।
ਇਹ ਦੇਖੋ ਚਾਹਾਂਗੇ ਲੰਗਰ ਚੱਲ ਰਹੇ ਆ, ਪ੍ਰਸਾਦਿਆਂ ਦੇ ਚੱਲ ਰਹੇ ਆ। ਵੀ ਸਰਕਾਰ ਇੰਨੀ ਭ੍ਰਿਸ਼ਟ ਹੋ ਗਈ, ਇੰਨੇ ਉਹ ਹੋ ਗਏ, ਜਮੇ ਹੀ ਸਿਰੇ ਲੱਗ ਗਈ ਗੱਲ।
ਅ- ਇਹ ਫਰਿੱਜਾਂ 'ਚ ਕਿਆ ਬਾਪੂ ਜੀ?
ਫਰਿੱਜਾਂ 'ਚ ਦੁੱਧ ਹੈ, ਫਰਿੱਜਾਂ 'ਚ ਪਾਣੀ ਹੈ,
ਅੱਛਾ ਜੀ।
ਫਰਿੱਜਾਂ 'ਚ ਦੁੱਧ ਪਿਆ ਜੀ,
ਆ ਲਓ ਦੇਖੋ ਸੰਗਤੋ ਜੀ, ਇਹ ਠੰਡਾ ਪਾਣੀ ਆ ਜੀ ਫਰਿੱਜਾਂ 'ਚ।
ਠੰਡਾ ਪਾਣੀ। ਹਾਂਜੀ, ਠੰਡਾ ਪਾਣੀ ਪਿਆ ਜੀ ਫਰਿੱਜ ਦੇ ਵਿੱਚ,
ਇਹ 'ਚ ਬਰਫ਼ ਆਈ ਹੈ।
ਇਸ 'ਚ ਬਰਫ਼ ਪਈ ਹੈ ਜੀ।
ਆ ਬਰਫ਼ ਦੇਖੋ ਜੀ, ਇਹ ਵੀ ਫਿਰ ਸੰਗਤਾਂ ਵਾਸਤੇ ਹੀ ਹੈ ਜੀ।
ਸੰਗਤਾਂ ਵਾਸਤੇ ਜੀ, ਕੋਈ ਫ੍ਰੀ ਹੈ ਜੀ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ।
ਇਹ ਦੋਵੇਂ ਫਰਿੱਜ ਸੰਗਤਾਂ ਵਾਸਤੇ ਹੀ ਹੈ ਜੀ, ਬੜੇ ਜੀ।
ਦੋਏ ਫਰਿੱਜ ਸੰਗਤਾਂ ਵਾਸਤੇ ਜੀ।
ਇਹ 'ਚ ਕਿਆ ਰੱਖਿਆ ਬਾਈ?
ਇਸ ਮਾ ਦੁੱਧ ਪਿਆ ਜੀ।
ਇਸ ਮਾ ਦੁੱਧ ਆ ਜੀ।
ਹਾਂ ਜੀ,
ਦੁੱਧ ਦੀ ਬਰਫ਼ ਜਮਾ ਕੇ ਰੱਖ ਲਈ ਜੀ, ਸ਼ਾਮ ਨੂੰ ਕੰਮ ਆਊਗਾ ਕਹਿੰਦੇ ਬਾਪੂ ਕਹਿੰਦੇ ਜੀ।
ਹਾਂ ਜੀ, ਹਾਂ ਜੀ, ਹਾਂ ਜੀ।
ਆ ਲਓ ਜੀ। ਫਿਰ ਕਿੱਥੇ ਪੈਂਦੇ ਆ ਜੀ ਤੁਸੀਂ ਰਾਤ ਨੂੰ, ਕਿੱਥੇ ਪੈਂਦੇ ਆ ਜੀ?
ਟਰਾਲੀਆਂ 'ਚ ਜੀ।
ਕਿਹੜੀ ਟਰਾਲੀਆਂ 'ਚ ਜੀ?
ਹਾਂ ਜੀ, ਟਰਾਲੀਆਂ 'ਚ ਪੈਂਦੇ ਆ, ਇਹੀ ਸਾਡੇ ਮਕਾਨ ਹੈ, ਇਹੀ ਸਾਡੀ ਕੋਠੀਆਂ।
ਅੱਛਾ ਜੀ।
ਹਾਂਜੀ,
ਇੱਥੇ ਫਿਰ ਗਰਮੀ ਗੁਰਮੀ ਤਾਂ ਨਹੀਂ ਲੱਗਦੀ ਜੀ?
ਕੋਈ ਗਰਮੀ ਨਹੀਂ ਆਉਂਦੀ, ਪਰਮਾਤਮਾ ਦਾ ਨਾਮ ਜਪਦੇ ਆ, ਸਤਿਨਾਮ ਵਾਹਿਗੁਰੂ ਜਪਦੇ ਆ, ਕੋਈ ਗਰਮੀ ਨਹੀਂ ਹੈ ਜੀ।
ਅੱਛਾ ਜੀ। ਇਹ ਕਿਆ ਬਾਪੂ ਜੀ?
ਇਹ ਦੁੱਧ ਹੈ ਜੀ।
ਇਹ ਦੁੱਧ ਆ ਜੀ,
ਹਾਂਜੀ, ਚਾਹ ਬਣਦੀ ਹੈ ਜੀ।
ਚਾਹ ਵਾਸਤੇ, ਲੰਗਰ ਵਾਸਤੇ ਜੀ।
ਹਾਂਜੀ,
ਅੱਛਾ ਜੀ। ਇਹ ਥਲ-
ਇਹ ਇਹ ਸਿਲੰਡਰ ਪਏ ਹੈ ਜੀ, ਇਸਮਾ ਪਾਣੀ ਹੈ।
ਬ- ਮੈਂ ਕਹਿਣੇ ਲੱਗਿਆ ਤਾਂ ਬੜੇ ਸਿਲੰਡਰ ਰੱਖੇ ਆ ਜੀ, ਇਕੱਠੇ ਕਰਕੇ ਦੇਖਿਓ।
ਇਹ ਸਿਲੰਡਰ ਇਹ ਸਿਲੰਡਰ ਜੀ, ਚਾਹ ਤੜਕੇ ਦੇ ਚਾਹ ਬਣ ਜਾਂਦੀ ਹੈ, ਉਰੇ ਪੰਜ ਵਜੇ ਚਾਹ ਤਿਆਰ ਹੋ ਜਾਂਦੀ ਹੈ,
ਅੱਛਾ ਜੀ।
ਚੱਲਦੀ ਹੈ। ਹੁਣ ਤਿੰਨ ਵਜੇ ਚਾਹ ਫੇਰ ਫੇਰ ਚਾਹ ਬਣੀ ਪਈ ਹੈ।
ਹਾਂਜੀ।
ਹੁਣ ਸੰਗਤ ਆ ਕੇ ਚਾਹ ਲੈ ਲਿਜਾ ਰਹੀ ਹੈ ਇੱਥੋਂ।
ਹਾਂ ਜੀ।
ਰਾਤ ਨੂੰ ਫਿਰ ਦੁੱਧ ਦੁੱਧ ਵੀ ਵੰਡਦੇ ਵੰਡਦੇ ਆ ਸੰਗਤ ਨੂੰ।
ਸੰਗਤ ਨੂੰ ਦੁੱਧ ਵੀ ਪਿਲਾਉਂਦੇ ਜੀ ਰਾਤ ਨੂੰ?
ਸੰਗਤ ਨੂੰ, ਹਾਂ, ਰਾਤ ਨੂੰ ਕਿਸਾਨਾਂ ਨੂੰ ਦੁੱਧ ਵੀ ਪਿਲਾਉਂਦੇ ਆ।
ਅੱਛਾ ਜੀ।
ਇਹ ਲੂਣੇ ਦਾ ਲੰਗਰ ਹੈ ਬਾਈ ਦੀਪ ਉਹਨਾਂ ਦਾ।
ਹਾਂਜੀ।
ਹਾਂ ਜੀ, ਬਹੁਤ ਚੜ੍ਹਦੀ ਕਲਾ ਜੀ, ਬਹੁਤ ਜੋਰਾਂ ਪਰ ਸੇਵਾ ਕਰ ਰਹੇ ਆ, ਬਹੁਤ ਵਧੀਆ ਕੰਮ ਚੱਲ ਰਿਹਾ ਜੀ ਨਾਲ।
ਹਾਂ ਜੀ। ਤੇ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਜੀ।
ਹਾਂ ਜੀ, ਇੱਧਰ ਦੇਖੋ ਜੀ ਚੀਨੀ ਪਈ ਹੈ, ਇਹ ਗਲਾਸ ਪਏ ਹੈ, ਚਾਹ ਪੱਤੀ ਪਈ ਹੈ, ਸਾਰਾ ਕੁਝ ਚੜ੍ਹਦੀ ਕਲਾ ਜੀ।
ਹਾਂ ਜੀ, ਚੜ੍ਹਦੀ ਕਲਾ ਚ ਹੈ ਜੀ। ਹੈਂ।
ਠੀਕ ਹੈ ਜੀ, ਕਿਆ ਕਹਿਣਾ ਚਾਹੁੰਦੇ ਆ ਫਿਰ ਤੁਸੀਂ ਸੰਗਤਾਂ ਨੂੰ ਬਾਪੂ ਜੀ?
ਬਾਜੀ, ਸੰਗਤਾਂ ਨੂੰ ਅਸੀਂ ਇਹ ਕਹਿੰਦੇ ਆ ਭਾਈ ਵੱਧ ਤੋਂ ਵੱਧ ਆਓ।
ਹਾਂਜੀ।
ਕੰਮ ਆਪਣੇ ਤੂੜੀਆਂ ਕੇ ਨਿਬੇੜੋ। ਬਾਕੀ ਜਿਹੜੇ ਲੋਕ ਇਲੈਕਸ਼ਨਾਂ ਵਾਲੇ ਐਮਪੀ ਵੜਦੇ ਆ, ਉਹਨਾਂ ਦੇ ਜਵਾਬ ਸਵਾਲ ਕਰੋ।
ਹਾਂਜੀ।
ਜਵਾਬ ਦਿੰਦਾ ਠੀਕ ਹੈ, ਨਹੀਂ ਦਿੰਦਾ ਉਹਨੂੰ ਵਾਪਸ ਮੋੜ ਦਿਓ।
ਅੱਛਾ ਜੀ, ਵੀ ਪਿੰਡਾਂ 'ਚ ਨਾ ਵੜਨ ਦਿਓ।
ਪਿੰਡਾਂ 'ਚ ਨਾ ਵੜਨ ਦਿਓ, ਚਾਹੇ ਕਿਸੇ ਪਾਰਟੀ ਦਾ ਵੀ ਹੈ।
ਹਾਂਜੀ।
ਕਸਰ ਕਿਸੇ ਨੇ ਨਹੀਂ ਰੱਖੀ ਕਿਸਾਨ ਨਾਲ।
ਹਾਂਜੀ।
ਸਾਰਿਆਂ ਨੇ ਕਿਸਾਨ ਨੂੰ ਥੱਲੇ ਲਾਇਆ, ਚਾਹੇ ਬਾਦਲ ਕੇ ਹੋ ਗਏ, ਚਾਹੇ ਆਪ ਵਾਲੇ ਹੋ ਗਏ, ਚਾਹੇ ਕਾਂਗਰਸ ਵਾਲੇ ਹੋ ਗਏ, ਚਾਹੇ ਬੀਜੇਪੀ ਵਾਲੇ।
ਕੋਈ ਵੀ ਨਹੀਂ ਕਸਰ ਛੱਡੀ ਜੀ।
ਕੋਈ ਕਿਸੇ ਨੇ ਵੀ ਕਸਰ ਨਹੀਂ ਛੱਡੀ।
ਬਸ ਠੀਕ ਹੈ ਜੀ, ਠੀਕ ਹੈ ਜੀ ਫਿਰ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।